ਲੋ ਜੀ ਮੇਰੇ Punjab ਵਾਸੀਓ, ਮੈਂ ਤੁਹਾਡਾ ਮਿੱਤਰ ਇੱਕ ਨਵੇਂ ਨਕੋਰ Punjabi ਦੇ ਵੀਲੌਗ ਦੇ ਨਾਲ ਜੱਬਾਰ ਚੌਧਰੀ ਤੁਹਾਡੀ ਖਿਦਮਤ 'ਚ ਹਾਜ਼ਰ ਹਾਂ। ਤੁਸੀਂ ਦੇਖਦੇ ਪਏ ਹੋ factswithJC। ਇਹ ਉਹ ਚੈਨਲ ਹੈ ਜਿਹੜਾ ਕਿ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਹਿੰਦੁਸਤਾਨ ਵਿੱਚ ਬੈਨ ਕਰ ਦਿੱਤਾ ਹੋਇਆ। ਤੇ ਜਨਾਬ ਮਿਹਰਬਾਨੀ ਜੀ, ਉਹਨਾਂ ਨੇ ਸ਼ਿਕਾਇਤਾਂ ਕੀਤੀਆਂ ਕਿ ਜੀ ਕਿ ਇਹ ਜਨਾਬ Khalistan ਦੀ ਗੱਲ ਕਰਦਾ, ਇਹ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਇਹ ਜਨਾਬ ਜਿਹੜਾ ਨਰਿੰਦਰ ਮੋਦੀ ਸਰਕਾਰ ਜਿਹੜਾ ਜ਼ੁਲਮ ਕਰ ਰਹੀ ਹੈ ਉਹਦੀ ਗੱਲ ਕਰਦਾ। ਲੇਕਿਨ ਮੈਂ ਚਲੋ ਤੁਸੀਂ ਚੈਨਲ ਬੰਦ ਕਰ ਦਿੱਤਾ ਤੇ ਮੈਂ ਜਿਹੜੇ ਮੇਰੇ ਬਹੁਤ ਸਾਰੇ ਮੇਰੇ ਸੁਖਚਿੰਤਕ ਨੇ, ਬਹੁਤ ਸਾਰੇ ਮੇਰੇ ਦੋਸਤ ਨੇ, ਬਹੁਤ ਸਾਰੇ ਮੇਰੇ Punjabi ਭਰਾ ਚੜ੍ਹਦੇ Punjab 'ਚੋਂ ਉਹਨਾਂ ਦੇ ਮੈਸੇਜਸ ਆਏ। ਉਹਨਾਂ ਨੇ ਕਿਹਾ ਜੀ ਕਿ ਤੁਹਾਡਾ ਚੈਨਲ ਜ਼ਰੂਰ ਬੰਦ ਕੀਤਾ, ਪਰ ਅਸੀਂ ਜਿਹੜਾ ਨਾ ਇੱਥੇ VPN ਲਾ ਕੇ ਉਹ ਚੈਨਲ ਤੁਹਾਡੀ ਜਿਹੜੀ ਗੱਲਬਾਤ ਆ ਸੁਣਨੇ ਆ। ਮੈਂ ਸਭ ਦਾ ਧੰਨਵਾਦ ਕਰਦਾ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਆਪਣਾ ਜਿਹੜਾ ਉਹ ਸੁਣੋ, ਅੱਗੇ ਵੰਡੋ, ਲੋਕਾਂ ਨੂੰ ਕਹੋ ਕਿ ਜਨਾਬ ਇਹ ਗੱਲਬਾਤ ਸੁਣਨ, ਕਿਉਂਕਿ ਅਸੀਂ ਹੱਕ ਦੀ ਗੱਲ ਕਰਨੀ ਹੈ, ਸੱਚ ਦੀ ਗੱਲ ਕਰਨੀ ਹੈ ਤੇ ਸਿਰਫ ਹਕੀਕਤ ਬਿਆਨ ਕਰਨੀ ਹੈ, ਝੂਠ ਨਹੀਂ ਬੋਲਣਾ ਤੇ ਫੇਕ ਨਿਊਜ਼ ਨਹੀਂ ਫੈਲਾਣੀ। ਫੈਕਟਸ ਰੱਖਣੇ ਨੇ ਤੇ ਫੈਕਟਸ ਹੀ ਜਨਾਬ ਅਸੀਂ ਤੁਹਾਨੂੰ ਸੁਣ। ਪਹਿਲੇ ਵੀ ਮੈਂ ਕਿਹਾ, ਦੇਖੋ ਗੱਲ ਅਗਰ ਇਹਨਾਂ ਦੇ ਜ਼ੁਲਮ ਦੀ ਗੱਲ ਕਰਦੇ ਆ ਤੇ ਅਗਰ ਮੇਰੀ ਚੈਨਲ ਬੰਦ ਕਰਕੇ ਇਹਨਾਂ ਨੂੰ ਕੋਈ ਮਿਲਦਾ ਫਾਇਦਾ ਤੇ ਜ਼ਰੂਰ ਲੈ ਲੈਣ। ਪਰ ਦੇਖੋ ਨਾ, ਸਟੇਟ ਡਿਪਾਰਟਮੈਂਟ ਦੀ ਤਾਜ਼ਾ ਰਿਪੋਰਟ ਆਈ ਹੋਈ। ਪਹਿਲੇ ਜਿਹੜੀ ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਸੀ, ਉਹ ਤੁਸੀਂ ਸਾਰਿਆਂ ਨੇ ਮੈਂ ਤੁਹਾਡੇ ਸਾਹਮਣੇ ਰੱਖੀ, ਤੁਸੀਂ ਪੜ੍ਹ ਲਈ ਸਾਰਿਆਂ ਨੇ ਕਿ ਕਿਸ ਤਰ੍ਹਾਂ ਹਿੰਦੁਸਤਾਨ ਦੀਆਂ ਜਿਹੜੀਆਂ ਟਰਾਂਸਨੈਸ਼ਨਲ ਰਿਪਰੈਸ਼ਨ ਦੀਆਂ ਕਾਰਵਾਈਆਂ ਉਹਨਾਂ ਨੂੰ ਉਹਨਾਂ ਨੇ ਜਿਹੜਾ ਸੀ ਉਹ ਡਾਕੂਮੈਂਟ ਕੀਤਾ। ਭਾਈ ਆਪਣਾ ਨਿੱਜਰ ਤੋਂ ਲੈ ਕੇ ਤੇ Gurpatwant singh Pannun ਹੋਰੀ ਤੇ ਪੰਮਾ ਸਰਦਾਰ, ਬਾਕੀ ਜਿਹੜੇ ਲੋਕ ਸਨ ਜਿਹੜੇ ਇਹਨਾਂ ਦੇ ਜਸੂਸ ਫੜੇ ਗਏ, ਸਭ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਕੀ ਕੰਮ ਕਿਸ ਪਾਸੇ ਟੁਰਿਆ ਹੋਇਆ ਹਿੰਦੁਸਤਾਨ ਤੇ ਉਹਦੀ ਰਾਅ RSS ਦੇ ਨਜ਼ਰੀਆਤ ਦੇ ਥੱਲੇ। ਹੁਣ ਅਮਰੀਕਾ ਦੇ ਸਟੇਟ ਡਿਪਾਰਟਮੈਂਟ ਦੀ ਰਿਪੋਰਟ ਤੁਹਾਡੇ ਸਾਹਮਣੇ ਪਈ, ਉਹਦੇ ਵਿੱਚ ਵੀ ਉਹਨਾਂ ਨੇ ਸ਼ਹੀਦ ਨਿੱਜਰ ਦਾ ਪੂਰਾ ਡਾਕੂਮੈਂਟ ਕੀਤਾ, ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਇਹਦੇ ਤੇ ਇਲਜ਼ਾਮ ਜਿਹੜਾ ਉਹ ਹਿੰਦੁਸਤਾਨ ਦੀਆਂ ਸਰਕਾਰਾਂ ਤੇ ਲੱਗਾ, ਰਾਅ ਤੇ ਲੱਗਿਆ। ਉਹਨਾਂ ਨੇ ਜਿਹੜੀ ਸਟੇਟ ਡਿਪਾਰਟਮੈਂਟ ਦੀ ਆਪਣਾ ਰਿਪੋਰਟ ਹੈ, ਉਹਦੇ ਵਿੱਚ ਜਿਹੜੇ ਭਾਈ Gurpatwant singh Pannun ਹੋਰਾਂ ਦਾ ਜਿਹੜਾ ਆਪਣਾ ਉਹਨਾਂ ਦਾ ਪਲਾਟ ਸੀ ਮਰਡਰ ਫਾਰ ਹਾਇਰ, ਉਹਦਾ ਜਨਾਬ ਉਹਨਾਂ ਨੇ ਜਿਹੜਾ ਨਿਤਾਰਾ ਕੀਤਾ, ਖੁਲਾਸਾ ਕੀਤਾ, ਦੱਸਿਆ ਕਿ ਕਿਸ ਤਰ੍ਹਾਂ ਨਿਖਲ ਗੁਪਤਾ ਜਿਹੜਾ ਉਹ ਫਸਿਆ ਹੋਇਆ, ਉਹਦਾ ਕੇਸ ਚੱਲਦਾ ਪਿਆ ਤੇ ਕਿਸ ਤਰ੍ਹਾਂ ਜਿਹੜਾ ਰਾਅ ਦਾ ਪਿੱਛੇ ਵਿਕਾਸ ਯਾਦਵ ਅਮਾਨਤ ਦੇ ਕਵਰ ਨਾਂ 'ਚ ਕੰਮ ਕਰਦਾ, ਉਹ ਜਿਹੜਾ ਆਪਣਾ ਪਿੱਛੇ ਉਹ ਜਿਹੜਾ ਉੱਤੇ ਉਹ ਵੀ ਯਾਨੀ ਕਿ ਰਡਾਰ ਦੇ ਵਿੱਚ ਤੇ ਉਹ ਵੀ ਕੋਰਟ ਨੇ ਸੱਦਿਆ ਹੋਇਆ, ਉਹਦੀਆਂ ਗੱਲਾਂ ਕੀਤੀਆਂ। ਇਹ ਸਾਰਾ ਕੁਝ ਜਿਹੜਾ ਇਹ ਨਾਲ ਨਾਲ ਜਿਹੜਾ ਉਹ ਚੱਲੀ ਜਾ ਰਿਹਾ ਤੇ ਦੁਨੀਆ ਜਿਹੜੀ ਏ ਉਹ ਹੁਣ ਨੋਟ ਕਰ ਰਹੀ ਏ, ਉਹ ਹੁਣ ਡਾਕੂਮੈਂਟ ਕਰ ਰਹੀ ਏ। ਤੇ ਜਿਹੜਾ Khalistan ਦਾ ਰੈਫਰੈਂਡਮ ਹੋ ਰਿਹਾ ਕੱਲ ਨੂੰ, ਇੱਕ ਦਿਹਾੜਾ ਰਹਿ ਗਿਆ ਵਿੱਚ, 16 ਤਰੀਕ ਅੱਜ ਹੋ ਗਈ ਏ ਤੇ 17 ਤਰੀਕ ਨੂੰ ਤੁਹਾਨੂੰ ਪਤਾ ਵਾਸ਼ਿੰਗਟਨਡੀਸੀ ਚ ਵੋਟਾਂ ਪੈਣੀਆਂ। ਪਿਛਲੇ ਆਪਣੀ ਜਿਹੜੀ ਵੀਡੀਓ ਸੀ ਉਹਦੇ ਮੈਂ ਗੱਲਬਾਤ ਕੀਤੀ ਸੀ ਸਿੱਖ ਫਾਰ ਜਸਟਿਸ ਦੇ ਜਿਹੜੀ ਜਨਰਲ ਕੌਂਸਲ ਹੈ ਉਹਦੇ ਲਾਇਰ ਤੇ ਆਪਣਾ ਪ੍ਰਧਾਨ ਸਾਡੇ ਸਿੰਘਾਂ ਦੇ ਸਰਦਾਰ ਜਿਹੜੇ ਉੱਥੇ ਜਦੋਜਹਿਦ ਕਰਦੇ ਨੇ, ਜਿਹੜੇ ਸੰਘਰਸ਼ ਕਰ ਰਹੇ ਨੇ Khalistan ਵਾਸਤੇ, ਸਰਦਾਰ Gurpatwant singh Pannun ਸਾਹਿਬ ਦਾ ਮੈਂ ਇੰਟਰਵਿਊ ਕੀਤਾ। ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਸਾਫ਼ ਕੀਤੀਆਂ, Khalistan ਦੇ ਰੈਫਰੈਂਡਮ ਬਾਰੇ ਦੱਸਿਆ ਔਰ ਖਾਸ ਤੌਰ ਤੇ ਉਹਨਾਂ ਨੇ ਦੱਸਿਆ, ਜਦੋਂ ਮੈਂ ਸਵਾਲ ਕੀਤਾ, ਮੈਂ ਕਿਹਾ ਜੀ ਲੋਕੀ ਸਵਾਲ ਚੁੱਕਦੇ ਨੇ ਜੀ ਕਿ ਪੈਸਾ ਕਿੱਥੋਂ ਆ ਰਿਹਾ, ਫੰਡ ਕੌਣ ਕਰ ਰਿਹਾ? ਉਹਦੇ ਤੇ ਉਹਨੇ ਬੜੀ ਵਧੀਆ ਗੱਲ ਕੀਤੀ। ਉਹਨਾਂ ਨੇ ਕਿਹਾ ਸਾਡੇ ਕੋਲ ਤੇ ਸਰ ਜਿਹੜੀ ਨਾ ਦਸਾਂ ਨੌਵਾਂ ਦੀ ਕਿਰਤ ਹੈਗੀ, ਹਰ ਬੰਦਾ ਆਪਣੇ ਪੈਸੇ ਸਾਡੇ ਅਸੀਂ ਆਪ ਕਮਾਈ ਕਰਕੇ ਜਿਹੜਾ ਲਾ ਰਹੇ, ਕੋਈ ਬੰਦਾ ਪੈਸੇ ਨਹੀਂ ਦੇ ਰਿਹਾ। ਬਲਕਿ ਉਹਨਾਂ ਨੇ ਜ਼ਬਰਦਸਤ ਕਿਸਮ ਦਾ ਇੱਕ ਸੋਲੂਸ਼ਨ ਦਿੱਤਾ ਜਿਹੜਾ ਮੈਂ ਚਾਹੁੰਦਾ ਕਿ ਮੈਂ ਰਿਪੀਟ ਕਰਾਂ। ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਖਾਮਖਾਹ ਹਿੰਦੁਸਤਾਨ ਖੂਨ ਖਰਾਬਾ ਕਰ ਰਿਹਾ, ਸਾਡੇ ਬੱਚੇ ਮਾਰ ਰਿਹਾ, ਇਸ ਤੋਂ ਬਿਹਤਰ ਹੈ ਖੂਨ ਖਰਾਬਾ ਬਚਣ ਤੋਂ। ਉਹਨਾਂ ਨੇ ਕਿਹਾ ਜੀ ਜਿਹੜੀ ਜੀਡੀਪੀ ਹੈ, ਹਿੰਦੁਸਤਾਨ ਦੀ ਜਿਹੜੀ ਜੀਡੀਪੀ ਹੈ, ਉਹ ਤੋਂ 5 ਗੁਣਾ ਜਿਹੜਾ ਜ਼ਿਆਦਾ ਅਸੀਂ ਜਿਹੜਾ ਨਾ ਉਹਨਾਂ ਨੂੰ ਪੇਸ਼ ਕਰਨੇ ਆ ਪੈਸਾ, ਸਾਡੇ ਕੋਲ ਪੈਸਾ ਲਵੇ ਤੇ ਆਹ Khalistan ਵਾਲਾ ਜਿਹੜਾ ਸਾਡਾ ਜਿਹੜਾ ਆਪਣਾ ਆਜ਼ਾਦੀ ਮਾਮਲਾ ਇਹ ਪਰੇ ਕਰ ਦੇ। ਬੜੀ ਵੱਡੀ ਗੱਲ ਉਹਨਾਂ ਨੇ ਕੀਤੀ ਜਿਹੜੀ ਕਿ ਸਮਝ ਵੀ ਆਉਂਦੀ। ਰੈਫਰੈਂਡਮ Khalistan ਦਾ ਹੋ ਰਿਹਾ ਇੱਕ ਦਿਨ ਪਹਿਲੇ। ਮੈਂ ਤੁਹਾਨੂੰ ਦੱਸਾਂ, ਜਿਹੜਾ ਹਮੇਸ਼ਾ ਗੱਲ ਕਰਦਾ ਕਿ ਕਿਉਂ ਜ਼ਰੂਰੀ ਹੈ, ਜਿਹੜਾ ਕਿ ਜਿਹਦੀਆਂ ਕਿ ਬੁਰਾ ਲੱਗਦਾ ਹਿੰਦੁਸਤਾਨ ਦੀ ਸਰਕਾਰ ਨੂੰ, ਉਹ ਫਿਰ ਚੈਨਲ ਤੇ ਪਾਬੰਦੀ ਲਾਉਂਦੇ, ਵੀਡੀਓ ਤੇ ਪਾਬੰਦੀ ਲਾਉਂਦੇ, ਵੀਡੀਓ ਡਿਲੀਟ ਕਰਵਾਉਂਦੇ, ਬਹੁਤ ਕੁਝ ਕਰਵਾਉਂਦੇ। ਲੇਕਿਨ ਚਲੋ ਫਿਰ ਉਹ ਇੱਕ ਸਿਆਣੇ ਨੇ ਮੈਨੂੰ ਆਖਿਆ, ਉਹਨੇ ਕਿਹਾ ਜੀ ਜਦੋਂ ਤੁਸੀਂ ਆਪਣਾ ਊਠਾਂ ਨਾਲ ਯਾਰੀ ਲਾਈਏ ਤੇ ਫਿਰ ਜਿਹੜੇ ਘਰਾਂ ਦੇ ਦਰਵਾਜ਼ੇ ਆ ਉਹ ਵੱਡੇ ਹੋਣੇ ਚਾਹੀਦੇ, ਉੱਚੇ ਰੱਖੀਏ। ਤੇ ਅਸੀਂ ਜਨਾਬ ਆਪਣੇ ਦਰਵਾਜ਼ੇ ਉੱਚੇ ਰੱਖ ਲਏ। ਲੇਕਿਨ ਮਸਲਾ ਇਹ ਸੀ ਕਿ ਸਾਡੇ ਜਿਹੜਾ ਨਾ ਇਹ ਵਿਊਅਰਸ਼ਿਪ ਤੇ ਫਰਕ ਇਸ ਤਰ੍ਹਾਂ ਪਿਆ ਕਿ ਪੈਗਾਮ ਸਾਡਾ ਮਤਲਬ ਦੇਣਾ ਹੈ, ਲੋਕਾਂ ਨੂੰ ਸਮਾਚਾਰ ਦੇਣਾ ਹੈ, ਸੰਘਰਸ਼ ਦੀਆਂ ਖਬਰਾਂ ਦੇਣਾ, ਉੱਤੇ ਪੈਗਾਮ ਪਿਆ ਕਿ ਉਹ ਚੜ੍ਹਦੇ Punjab 'ਚ ਜਿਹੜਾ ਉਹ ਰੀਚ ਘਟ ਗਈ ਚੈਨਲ ਦੀ। ਤੇ ਮੈਂ ਹੁਣ ਤੁਹਾਨੂੰ ਜਿਹੜਾ ਉਹ ਰਿਕੁਐਸਟ ਕਰਨਾ, ਜਿੰਨੇ ਸਾਡੇ ਓਵਰਸੀਜ਼ ਭਾਈ ਨੇ, ਓਵਰਸੀਜ਼ Punjabi ਜਿੱਥੇ ਤੇ ਬੈਠਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨ, ਉਹ ਚੈਨਲ ਨੂੰ ਸ਼ੇਅਰ ਕਰਨ ਅੱਗੇ, ਤਾਂ ਕਿ ਸਾਡੀ ਜਿਹੜਾ ਪੈਗਾਮ ਹੈ ਉਹ ਅੱਗੇ ਤੋਂ ਅੱਗੇ ਜਾਏ, ਰੀਚ ਵਧੇ ਚੈਨਲ ਦੀ, ਤਾਂ ਕਿ ਸਾਡਾ ਜਿਹੜਾ ਪੈਗਾਮ ਹੈ, ਸਾਡਾ ਮਕਸਦ ਬੇਸਿਕ ਜਿਹੜਾ ਸਮਾਚਾਰ ਦੇਣਾ, ਪੈਗਾਮ ਦੇਣਾ, ਤਾਂ ਕਿ ਸਾਡੇ Punjabi ਭਰਾਵਾਂ ਨੂੰ ਜਿਹੜਾ ਸਾਰਾ ਜਿਹੜਾ ਸੰਘਰਸ਼ ਚੱਲ ਰਿਹਾ, Khalistan ਦਾ ਰੈਫਰੈਂਡਮ ਚੱਲ ਰਿਹਾ, ਜਿਹੜੀ Khalistan ਤੇ ਜ਼ੁਲਮ ਹੋ ਰਿਹਾ, ਜਿਹੜੇ ਸਾਡੇ ਪੰਜਾਬੀਆਂ ਤੇ ਜ਼ੁਲਮ ਹੋ ਰਿਹਾ ਪੂਰੀ ਦੁਨੀਆ ਦੇ ਉੱਤੇ ਸਰਕਾਰਾਂ ਕਰ ਰਹੀਆਂ, ਹਿੰਦੁਸਤਾਨ ਦੀ ਖਾਸ ਤੌਰ ਤੇ, ਉਹ ਕਮ ਸੇ ਕਮ ਜਿਹੜਾ ਉਹਦਾ ਕਹਿ ਲਈਏ ਕਿ ਵਿਚਾਰ ਜਿਹੜਾ ਉਹ ਚੱਲਦਾ ਰਹੇ ਸਾਡਾ ਅੱਗੇ। ਤੇ ਜਿਹੜੇ ਸਾਡੇ ਆਪਣੇ ਓਵਰਸੀਜ਼ ਜਿਹੜੇ ਭਰਾ ਬੈਠੇ ਨੇ, ਯੂਰਪ 'ਚ ਬੈਠੇ ਨੇ, ਅਮਰੀਕਾ 'ਚ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ, ਸਭ ਨੂੰ ਇਹ ਬੇਨਤੀ ਹੈ ਕਿ ਉਹ ਚੈਨਲ ਜਿਹੜਾ ਇਹ ਸਬਸਕ੍ਰਾਈਬ ਵੀ ਕਰਨ, ਆਪਣੇ ਦੋਸਤਾਂ ਨੂੰ ਵੀ ਵੰਡਣ, WhatsApp 'ਤੇ ਵੀ ਅੱਗੇ ਭੇਜਣ, ਤਾਂ ਕਿ ਲੋਕ ਜਿਹੜੇ ਇਹਨੂੰ ਸਬਸਕ੍ਰਾਈਬ ਕਰਨ ਔਰ ਸਾਡਾ ਪੈਗਾਮ ਜਿਹੜਾ ਉਹ ਜਾਰੀ ਰਹੇ। ਤੇ ਆਹ ਜਨਾਬ ਅੱਜ ਦੀ ਜਿਹੜੀ ਗੱਲਬਾਤ ਹੈ, ਮੈਂ ਅੱਜ Khalistan ਦੇ ਰੈਫਰੈਂਡਮ ਤੋਂ ਪਹਿਲੇ Khalistan ਦੀ ਜਿੱਦੋਜਹਿਦ, ਉਹਦੇ ਸੰਘਰਸ਼ ਵਿੱਚ ਜਿਹੜੇ ਲੋਕ ਸ਼ਹੀਦ ਹੋਏ ਨੇ, 1.5 ਲੱਖ ਸਿੱਖਾਂ ਤੇ ਸਿੱਖਣੀਆਂ ਨੇ ਸ਼ਹਾਦਤਾਂ ਦਿੱਤੀਆਂ। ਮੈਂ ਉਹਨਾਂ ਚੋਂ ਸਿਰਫ ਅੱਜ ਚੋਣਵੇਂ ਚੋਣ ਕੇ 10 ਬੰਦੇ, 10 ਸ਼ਹੀਦ ਜਿਹੜੇ ਨੇ, ਉਹਨਾਂ ਦਾ ਤਜ਼ਕਰਾ ਕਰਾਂਗਾ।
ਮੈਂ ਤੁਹਾਨੂੰ ਉਹਨਾਂ ਦੀਆਂ ਫੋਟੋਆਂ ਵਿਖਾਵਾਂਗਾ ਤੇ ਦੱਸਾਂਗਾ ਇਹਨਾਂ ਦੀ ਤਾਰੀਖ ਸ਼ਹਾਦਤ ਦੀ ਕੀ ਸੀ, ਕਦੋਂ ਇਹਨਾਂ ਨੂੰ ਚੁੱਕਿਆ ਗਿਆ, ਕਦੋਂ ਇਹਨਾਂ ਨੂੰ ਫੜਿਆ ਗਿਆ। Punjab ਵਿੱਚ ਜਿਹੜੇ ਸਰਕਾਰਾਂ ਨੇ, ਪੁਲਿਸਾਂ ਨੇ, ਫੌਜਾਂ ਨੇ ਚੁੱਕ ਚੁੱਕ ਕੇ ਜਿਹੜੇ ਮੇਰੇ ਸਿੱਖ ਸਿੰਘ ਨੌਜਵਾਨ ਜਿਹੜੇ ਸ਼ਹੀਦ ਕੀਤੇ, ਅੱਜ ਜ਼ਰਾ ਅੱਜ ਦੀ ਇਹ ਗੱਲਬਾਤ ਉਹਨਾਂ ਦੇ ਨਾਲ, ਕਿਉਂਕਿ ਇਹ ਆਜ਼ਾਦੀਆਂ ਦੇ ਮੁਜਾਹਿਦ ਨੇ। ਲੋ ਜਨਾਬ, ਪਹਿਲੇ ਨੰਬਰ ਤੇ ਆ ਜਾਓ ਜਨਾਬ। ਇਹ ਮੈਂ ਰੈਂਡਮ ਦੱਸ ਰਿਹਾ ਤੁਹਾਨੂੰ, ਯਾਨੀ ਕਿ 10 ਮੈਂ ਮੁੰਤਖਬ ਕੀਤੇ ਨੇ, ਬਹੁਤ ਸਾਰੇ ਲੋਕ ਨੇ। ਇਹ ਜਨਾਬ ਇੱਕ data.insaf.org ਹੈ, ਉੱਤੇ ਪ੍ਰੋਫਾਈਲ ਪਏ ਨੇ ਬੇਧੜਕ। ਜਿਹਨੇ ਅਗਰ ਚਾਹੀਦਾ ਜ਼ਿਆਦਾ ਤਫਸੀਲ ਚ ਵੇਖਣਾ, ਤੁਸੀਂ ਉੱਥੇ ਵੇਖ ਲਓ, ਲੇਕਿਨ ਮੈਂ ਤੁਹਾਨੂੰ ਸਿਰਫ ਜਰਾ ਚੋਣਵੀਆਂ ਤਸਵੀਰਾਂ ਦਿਖਾਣਾ। ਸੁਖਵਿੰਦਰ ਸਿੰਘ ਜੀ, ਇਹ ਦੇਖ ਲਓ ਭਾਈ ਮੇਰਾ, ਭਾਈ ਸੁਖਵਿੰਦਰ ਸਿੰਘ 37 ਸਾਲਾਂ ਦਾ ਸੀ, 37 ਸਾਲਾਂ ਦਾ ਸੀ। 9 ਅਗਸਤ 1992 ਨੂੰ ਫੌਜ ਨੇ ਇਹਨਾਂ ਨੂੰ ਚੁੱਕਿਆ, ਸ਼ਹੀਦ ਕੀਤਾ ਤੇ ਫਿਰ ਜਿਹੜਾ ਇਹਨਾਂ ਦੀ ਜਿਹੜੀ ਬਾਡੀ ਹੈ, ਜਿਹੜੀ ਇਹਨਾਂ ਦੀ ਕਹਿ ਲੈਂ ਕਿ ਲਾਸ਼ ਹੈ, ਜਿਹੜੀ ਡੈੱਡ ਬਾਡੀ ਹੈ ਸਹੀ ਸ਼ਹੀਦ ਦੀ, ਉਹ ਵੀ ਉਹਨਾਂ ਨੂੰ ਵਾਪਸ ਨਹੀਂ ਕੀਤੀ। ਇਹ ਜਨਾਬ ਹੋ ਗਿਆ ਸੁਖਵਿੰਦਰ ਭਾਜੀ। ਆ ਜਾਓ ਜਨਾਬ, ਅੱਗੇ ਆ ਜਾਓ। ਇਹ ਮੇਰਾ ਸੋਹਣਾ ਸੁਨੱਖਾ ਜਵਾਨ ਬਲਦੇਵ ਸਿੰਘ, 24 ਸਾਲਾਂ ਦਾ ਮੁੰਡਾ, 24 ਸਾਲਾਂ ਦਾ ਗੱਭਰੂ ਬਲਦੇਵ ਸਿੰਘ, 28 ਜੁਲਾਈ 1991, 28 ਜੁਲਾਈ 1991 ਨੂੰ ਜਨਾਬ ਸਿਕਿਉਰਿਟੀ ਆਫੀਸ਼ੀਅਲਸ ਨੇ ਇਹਨਾਂ ਨੂੰ ਚੁੱਕਿਆ, ਸ਼ਹੀਦ ਕੀਤਾ ਤੇ ਇਹਨਾਂ ਦੀ ਬਾਡੀ ਵੀ ਉਹਨਾਂ ਦੀ ਫੈਮਿਲੀ ਨੂੰ, ਵਰਸਾ ਨੂੰ ਨਹੀਂ ਦਿੱਤੀ। ਪੈਟਰਨ ਇਹ ਬਣਾਇਆ ਸੀ ਕਿ ਬਾਡੀਆਂ ਵੀ ਨਹੀਂ ਸੀ ਦਿੰਦੇ। ਐਡਾ ਜ਼ੁਲਮ, ਐਡਾ ਜ਼ੁਲਮ। ਸਮਾਂ ਘੱਟ ਹੈ, ਅੱਗੇ ਅੱਗੇ ਆ ਜਾਓ। ਤੀਜੇ ਨੰਬਰ ਤੇ ਜਨਾਬ ਮੈਂ ਤਜ਼ਕਰਾ ਕਰਾਂਗਾ ਸਵਾਰਨ ਸਿੰਘ। ਸਵਾਰਨ ਸਿੰਘ ਨੂੰ ਜਨਾਬ 8 ਅਗਸਤ 1992 Punjab ਪੁਲਿਸ ਨੂੰ ਜਨਾਬ ਕੋਟ ਈਸਾ ਖੇਲ ਤੋਂ ਚੁੱਕਿਆ ਤੇ ਜਨਾਬ ਇਹਨਾਂ ਦੀ ਵੀ ਬਾਡੀ ਜਿਹੜੀ ਹੈ ਉਹ ਰਿਟਰਨ ਨਹੀਂ ਕੀਤੀ। 23 ਸਾਲਾਂ ਦਾ ਇਹ ਗੱਭਰੂ ਨੌਜਵਾਨ ਮੇਰਾ। ਅੱਗੇ ਆ ਜਾਓ ਜੀ। Punjab ਪੁਲਿਸ ਸੀਆਰਪੀਐਫ ਨੇ ਜਨਾਬ ਇਹ ਬਲਦੇਵ ਰਾਜ, ਬਲਦੇਵ ਰਾਜ 22 23 ਸਾਲਾਂ ਦਾ ਮੁੰਡਾ ਹੈ। ਠੀਕ ਹੈ ਜੀ। ਇਹ ਜਨਾਬ ਇਹਨਾਂ ਦੇ ਖੇਤਾਂ 'ਚ ਖੇਤੀ ਕਰ ਰਿਹਾ ਸੀ ਮੁੰਡਾ। ਉੱਥੋਂ ਜਨਾਬ ਇਹਨਾਂ ਨੂੰ ਚੁੱਕਿਆ, ਇਹਨਾਂ ਨੂੰ ਚੁੱਕਿਆ ਜਨਾਬ ਤੇ ਚੁੱਕਿਆ ਜਨਾਬ ਇਹਨਾਂ ਨੂੰ ਫਿਰ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ। ਇਹ ਦੇਖੋ ਕਿਆ ਗੱਭਰੂ ਸੋਹਣਾ ਨੌਜਵਾਨ ਹੈ। 29 ਜੁਲਾਈ 1992 ਨੂੰ ਜਨਾਬ ਇਹਨਾਂ ਨੂੰ, ਬਲਦੇਵ ਰਾਜ ਹੁਣਾਂ ਨੂੰ ਜਨਾਬ ਚੁੱਕਿਆ। ਅੱਗੇ ਆ ਜਾਓ ਜੀ। ਇਹ ਮੇਰੇ ਭਾਈ ਜਿਹੜੇ ਸੀ, ਇਹ ਸਿਆਣੀ, ਥੋੜੀ ਸਿਆਣੀ ਵੀ ਨਹੀਂ, ਮਤਲਬ ਮਿਡ ਏਜ ਦੇ, ਮੇਰੀ ਉਮਰ ਦੇ ਨੇ ਸਨ। ਇਹ ਜਨਾਬ ਹੈ ਨੇ ਅਜੀਤ ਸਿੰਘ ਸਾਹਿਬ, 40 ਤੋਂ 45 ਸਾਲ ਇਹਨਾਂ ਦੀ ਉਮਰ ਸੀ। ਤੇ ਜਨਾਬ 31 ਜੁਲਾਈ 1991, ਇਹ 84 ਤੋਂ ਬਾਅਦ ਜਿਹੜਾ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਫਿਰ ਅੱਗੇ 84 ਤੋਂ ਲੈ ਕੇ 95 96 ਤੱਕ ਜਿਹੜੀ ਇਹ ਸੀ, ਇਹ ਸਿੰਘ ਨੌਜਵਾਨਾਂ ਤੇ ਬਹੁਤ ਭਾਰਾ ਰਿਹਾ ਟਾਈਮ। ਇਹ ਉਹ ਇਹਨਾਂ ਨੇ ਸੰਘਰਸ਼ ਕੀਤਾ, ਸ਼ਹਾਦਤਾਂ ਦਿੱਤੀਆਂ, ਖੂਨ ਆਪਣੇ ਬਹਾਏ, ਤਾਂ ਜਾ ਕੇ ਜਿਹੜੀ ਸੀ ਇਹ ਨਿਊ ਰੱਖੀ ਗਈ, ਨੀਹਾਂ ਪੱਕੀਆਂ ਹੋਈਆਂ Khalistan ਦੀ ਆਜ਼ਾਦੀ ਦੀਆਂ। ਇਹਨਾਂ ਨੂੰ ਜਨਾਬ, ਇਹਨਾਂ ਨੂੰ ਜ਼ੀਰਾ ਤੋਂ ਜਨਾਬ ਇਹਨਾਂ ਨੂੰ ਚੱਕਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਇਹ ਕਦੀ ਵੀ ਜਿਹੜਾ ਇਹਨਾਂ ਨੂੰ ਨਹੀਂ ਦੇਖਿਆ ਗਿਆ ਤੇ ਇਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ।
ਅੱਗੇ ਆ ਜਾਓ ਜਨਾਬ, ਜੁਲਾਈ 1 ਨੂੰ 1993, ਜੁਲਾਈ 1 1993, ਜਗਜੀਤ ਸਿੰਘ। ਇਹ ਜਗਜੀਤ ਸਿੰਘ, ਇਹ ਵੀ ਜਨਾਬ ਕੋਈ 22 24 ਸਾਲਾਂ ਦਾ ਮੁੰਡਾ। Security official did not return Jagjit Singh body. ਇਹਦੀ ਵੀ ਬਾਡੀ ਜਿਹੜੀ ਨਾ ਵਾਪਸ ਨਹੀਂ ਕੀਤੀ। ਇਹਨੂੰ ਬਸੀਨ ਤੋਂ ਜਨਾਬ ਉਹਨਾਂ ਨੇ ਚੱਕਿਆ, ਬਸੀਨ ਤੋਂ ਚੱਕਿਆ, ਸ਼ਹੀਦ ਕਰ ਦਿੱਤਾ। ਅਸੀਂ ਅੱਜ ਜਿਹੜੇ ਆਪਣੇ ਇਹ ਸ਼ਹੀਦ ਭਰਾ ਨੇ, Khalistan ਰੈਫਰੈਂਡਮ ਤੋਂ ਇੱਕ ਦਿਨ ਪਹਿਲੇ ਸਿਰਫ ਇਹਨਾਂ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ, ਮੇਰੇ Punjabi ਭਰਾਵਾਂ ਨੂੰ, Punjabi ਵੀਰਾਂ ਨੂੰ, ਉਹਨਾਂ ਵਾਸਤੇ ਸੁਨੇਹਾ ਹੋਏ, ਪੈਗਾਮ ਹੋਏ ਕਿ ਦੇਖੋ ਇਹ ਬੰਦੇ ਨੇ ਜਿਨ੍ਹਾਂ ਨੇ ਇਸ Khalistan ਦੀਆਂ ਨੀਹਾਂ 'ਚ ਆਪਣਾ ਖੂਨ ਡੋਲ੍ਹਿਆ, ਆਪਣਾ ਖੂਨ ਨਾਲ ਬੁਨਿਆਦਾਂ ਰੱਖੀਆਂ, ਨੀਹਾਂ ਰੱਖੀਆਂ, ਤੇ ਇਹਨਾਂ ਦੀ ਜਿਹੜੀ ਸ਼ਹਾਦਤਾਂ ਨੇ ਉਹਨਾਂ ਨੂੰ ਵੀ ਯਾਦ ਕੀਤਾ ਜਾਣਾ ਜ਼ਰੂਰੀ। ਇਹ ਦੇਖੋ, ਇਹ ਇੱਕ ਆਪਣਾ ਮੇਰਾ ਇੱਕ ਬਣ ਗਿਆ ਛੋਟੀ ਉਮਰ ਦਾ ਬੱਚਾ, ਛੋਟੀ ਉਮਰ ਦਾ ਬੱਚਾ, ਤਸਵੀਰ ਛੋਟੀ ਹੈ, ਇਹਦੀ ਉਮਰ 18 ਸਾਲ ਸੀ। ਸੁਖਦੇਵ ਸਿੰਘ। ਸੁਖਦੇਵ ਸਿੰਘ ਨੇ ਜਨਾਬ 2 ਅਗਸਤ 1991 ਜੰਡਿਆਲਾ ਤੋਂ ਜਨਾਬ ਇਹਨੂੰ ਚੁੱਕਿਆ। ਜੰਡਿਆਲਾ ਚੋਂ 18 ਸਾਲ ਦਾ ਮੁੰਡਾ ਗੱਭਰੂ ਹੋਇਆ ਸੀ। ਇਹ ਤਸਵੀਰ ਛੋਟੇ ਹੁੰਦਿਆਂ ਦੀ ਹੈ, ਠੀਕ ਹੈ। 18 ਸਾਲ ਦਾ ਮੁੰਡਾ ਸੀ, ਚੁੱਕਿਆ ਸੁਖਦੇਵ ਸਿੰਘ। ਤੇ ਉਸ ਤੋਂ ਬਾਅਦ ਜਨਾਬ ਇਹ ਉਹ ਬੰਦੇ ਮੈਂ ਮੁੰਤਖਬ ਕੀਤੇ ਨੇ, ਇਹ ਸ਼ਹੀਦ ਮੁੰਤਖਬ ਕੀਤੇ ਨੇ, ਜਿਹੜਿਆਂ ਦੀਆਂ ਯਾਨੀ ਕਿ ਉਹਨਾਂ ਜਿਹੜੇ ਉਹਨਾਂ ਦੇ ਜਿਹੜੇ ਡੈੱਡ ਬੋਡੀਆਂ ਸਨ, ਜਿਹੜੀ ਉਹਨਾਂ ਦੀਆਂ ਲਾਸ਼ਾਂ ਸਨ, ਉਹ ਵੀ ਹਿੰਦੁਸਤਾਨ ਦੀਆਂ ਫੌਜਾਂ ਨੇ ਉਹਨਾਂ ਦੀ ਫੈਮਿਲੀ ਨੂੰ ਵਾਪਸ ਨਹੀਂ ਕੀਤੀਆਂ ਤਾਂ ਕਿ ਕਿਤੇ ਉਹ ਅੰਤਮ ਸੰਸਕਾਰ ਨਾ ਕਰ ਲੈਣ। ਤਾਰੀਕ ਰਾਹੋਂ ਮੈਂ ਮਾਰੇ ਗਏ ਸ਼ਹੀਦ। ਇਹ ਜੋ ਜਨਾਬ ਅੱਗੇ ਸਤਨਾਮ ਸਿੰਘ, 25 ਸਾਲਾਂ ਦਾ ਮੁੰਡਾ ਸਤਨਾਮ ਸਿੰਘ, ਇਹਨੂੰ ਜਨਾਬ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਸਰਹਿੰਦ ਤੋਂ ਜਨਾਬ ਇਹਨਾਂ ਨੂੰ ਚੁੱਕਿਆ 10 ਅਗਸਤ ਨੂੰ 1988 ਨੂੰ, ਤੇ ਉਸ ਤੋਂ ਬਾਅਦ ਅਬਡਕਟ ਕੀਤਾ, ਲੈ ਗਏ, ਸ਼ਹੀਦ ਕੀਤਾ ਹਿਰਨ ਵਿਲੇਜ ਵਿੱਚ ਜਾ ਕੇ ਲੁਧਿਆਣੇ 'ਚ, ਠੀਕ ਹੈ। ਉਸ ਤੋਂ ਬਾਅਦ ਕਦੀ ਵੀ ਜਿਹੜਾ ਮੁੜ ਕੇ ਇਹਨਾਂ ਨੂੰ ਜਿਹੜਾ ਇਹਨਾਂ ਦੀ ਡੈੱਡ ਬਾਡੀ ਵੀ, ਇਹਨਾਂ ਦਾ ਅੰਤਮ ਸੰਸਕਾਰ ਵੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਪਤਾ ਨਹੀਂ ਜ਼ਾਲਮ ਉਦੋਂ ਕੀ ਕਰਦੇ ਸਨ, ਕਿਸ ਤਰ੍ਹਾਂ ਇਹਨਾਂ ਦਾ ਅੰਤਮ ਸੰਸਕਾਰ ਕਰਦੇ ਸਨ। ਕੀ ਜ਼ੁਲਮ ਦੀਆਂ ਦਾਸਤਾਨਾਂ, ਜ਼ੁਲਮ ਦੀਆਂ ਦਾਸਤਾਨਾਂ ਜਿਹੜੀਆਂ ਨਾ ਉਹ ਇਕੱਠੀਆਂ ਕੀਤੀਆਂ ਹੋਈਆਂ ਹਿੰਦੁਸਤਾਨ ਦੀਆਂ ਫੌਜਾਂ ਨੇ। ਫਿਰ ਕਹਿੰਦੇ ਨੇ ਜਨਾਬ ਤੁਸੀਂ ਆਪਣੀ ਜਿਹੜੇ ਨਾ ਉਹ ਸੰਘਰਸ਼ ਨਾ ਕਰੋ, ਜੱਦੋ-ਜਹਿਦ ਨਾ ਕਰੋ, ਲੜਾਈਆਂ ਨਾ ਕਰੋ। ਤੁਸੀਂ ਹੱਕ ਦਿੱਤਾ ਕਿਹਨੂੰ? ਪੰਜਾਬੀਆਂ ਨਾਲ ਤੁਸੀਂ ਇਹ ਹਾਲ ਕੀਤਾ, 1.5-2 ਲੱਖ ਬੰਦਾ ਤੁਸੀਂ ਮਾਰਤਾ। ਕਸ਼ਮੀਰੀਆਂ ਦਾ ਤੁਸੀਂ ਲੱਖਾਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਜ਼ਿੰਦਗੀ ਤੰਗ ਕੀਤੀ ਪਈ ਹੈ। ਇੱਥੇ Punjab ਦੀ ਕੰਧ ਤੇ ਕੋਈ ਲਿਖ ਦਿੰਦਾ Khalistan ਜ਼ਿੰਦਾਬਾਦ, ਤੁਸੀਂ ਫੜ ਕੇ ਬੰਦੇ ਨੂੰ ਗੋਲੀਆਂ ਮਾਰ ਦਿੰਦੇ ਸੀ। ਫਿਰ ਜਿਹੜਾ ਕੋਈ ਗੱਲ ਕਰਦਾ, ਜਿਹੜਾ ਕੋਈ ਉਹਦੀ ਕੋਈ ਗੱਲ ਨਹੀਂ ਕਿ ਜ਼ੁਲਮ ਦੀ ਦਾਸਤਾਨ ਦੱਸਦਾ, ਕੋਈ ਉਹਦੇ ਬਾਰੇ ਕਹਿੰਦਾ ਕਿ ਗਲਤ ਹੋ ਰਿਹਾ, ਉਹਦਾ ਤੁਸੀਂ ਚੈਨਲ ਬੰਦ ਕਰੋ, ਉਹਦੀ ਆਵਾਜ਼ ਬੰਦ ਕਰੋ। ਖੈਰ, ਸਾਡਾ ਕੰਮ ਹੈ ਤੁਹਾਨੂੰ ਸਮਾਚਾਰ ਦੇਣਾ, ਗੱਲਾਂ ਦੱਸਣਾ।
ਵਲਟੋਹਾ ਪਿੰਡ ਦਾ ਮੁੰਡਾ ਜਨਾਬ ਸਰਵਣ ਸਿੰਘ, 17 ਸਾਲਾਂ ਦਾ ਮੁੰਡਾ। ਇਹ ਦੇਖੋ ਮੇਰਾ ਗੱਭਰੂ ਜਵਾਨ, 17 ਸਾਲਾਂ ਦਾ ਮੁੰਡਾ, ਤਸਵੀਰ ਦੇਖੋ ਬੱਚੂ ਦੀ। ਸਰਵਣ ਸਿੰਘ 17 ਸਾਲਾਂ ਦਾ, 10 ਅਗਸਤ 1999, 89, ਇਹ ਚੁੱਕਿਆ, ਬਾਡੀ ਨਹੀਂ ਦਿੱਤੀ ਫੈਮਿਲੀ ਨੂੰ। ਕਿੰਨੀਆਂ ਵੱਡੀਆਂ ਤਕਲੀਫਾਂ ਉਹ ਜਿਨ੍ਹਾਂ ਦੇ ਇਹ ਸ਼ਹੀਦ ਹੋਏ ਨੇ, ਉਹਨਾਂ ਦੀਆਂ ਫੈਮਲੀਆਂ ਤੇ ਕੀ ਗੁਜ਼ਰਦੀ ਹੋਈ। ਅਸੀਂ ਤੇ ਸਿੱਧੂ ਮੂਸੇ ਵਾਲੇ ਨੂੰ ਸ਼ਹੀਦ ਹੁੰਦਿਆਂ ਵੇਖਿਆ। ਹੌਸਲਾ, ਹੌਸਲੇ ਦੇ ਪਹਾੜ ਨੇ ਇਹਨਾਂ ਦੇ ਮਾਤਾ ਪਿਤਾ, ਹੌਸਲੇ ਦੇ ਪਹਾੜ ਨੇ ਇਹਨਾਂ ਦੀਆਂ ਫੈਮਲੀਆਂ। ਇਹ ਦੇਖੋ 22 ਸਾਲਾਂ ਦਾ ਮੁੰਡਾ ਲਖਵਿੰਦਰ, ਲਖਵਿੰਦਰ ਸਿੰਘ ਅਗਲਾ, 11 ਅਗਸਤ 1987 ਨੂੰ ਇਹਨੂੰ ਵੀ ਜੰਡਿਆਲਾ ਤੋਂ ਚੁੱਕਿਆ, ਸ਼ਹੀਦ ਕਰ ਦਿੱਤਾ, ਬਾਡੀ ਵਾਪਸ ਨਹੀਂ ਦਿੱਤੀ। ਹਾਏ ਹਾਏ ਹਾਏ। ਇੱਕ ਹੋਰ 18 ਸਾਲਾਂ ਦਾ ਮੁੰਡਾ, ਉਮਰਾਂ ਦੇਖੋ, ਬਲਦੇਵ ਸਿੰਘ ਜੱਬਲ ਕਲਾਂ, ਜੱਬਲ ਕਲਾਂ ਤੋਂ ਚੁੱਕਿਆ 3 ਅਗਸਤ 1991 ਨੂੰ, ਇਹਦੀ ਵੀ ਬਾਡੀ ਵਾਪਸ ਨਹੀਂ ਕੀਤੀ। ਅੱਗੇ ਤਾਂ ਮੈਂ ਅਗਲੀ ਗੱਲ, ਅਗਲੀ ਤਸਵੀਰ ਤੁਹਾਨੂੰ ਵਿਖਾਉਣ ਤੋਂ ਪਹਿਲੇ 14 ਸਾਲਾਂ ਦਾ ਮੁੰਡਾ, ਇਹਨਾਂ ਨੇ ਕਿਹਨੂੰ ਛੱਡਿਆ? 14 ਸਾਲਾਂ ਦਾ ਮੁੰਡਾ ਖਰਲਾ ਦੇ ਉੱਤੋਂ ਚੁੱਕਿਆ, ਅਮਰਜੀਤ ਸਿੰਘ, 10 ਅਗਸਤ 1999, 89 ਦਾ। ਖਰਲਾ ਚੋਂ ਅਮਰਜੀਤ ਸਿੰਘ 14 ਸਾਲਾਂ ਦਾ ਮੁੰਡਾ, ਸੜਕ ਕਿਨਾਰੇ ਜਾਂਦਾ, ਖੇਤ ਨੂੰ ਜਾ ਰਿਹਾ ਸੀ ਵਿਚਾਰਾ ਆਪਣੇ ਬਾਪੂ ਦੇ ਨਾਲ, ਅਗਵਾ ਕਰ ਲਿਆ, ਨਹੀਂ ਛੱਡਿਆ। ਅੱਗੇ ਆ ਜਾਓ, ਅਜਮੇਰ ਸਿੰਘ 25 ਸਾਲਾਂ ਦਾ, ਗਰਿੰਦਾ ਤੋਂ ਜਨਾਬ ਇਹਨਾਂ ਨੂੰ ਫੜਿਆ 11 ਅਗਸਤ 1987, ਇਹਦੀ ਵੀ ਬਾਡੀ ਜਿਹੜਾ ਨਾ ਆਪਣਾ ਅਜਮੇਰ ਸਿੰਘ ਦੀ ਬਾਡੀ ਵੀ ਵਾਪਸ ਨਹੀਂ ਕੀਤੀ। ਲਓ ਜੀ, ਮੈਂ ਆਖਰੀ ਆਖਰੀ ਦੋ ਬੰਦਿਆਂ ਦੀਆਂ ਤਸਵੀਰਾਂ ਦਿਖਾ ਕੇ ਤੁਹਾਡੇ ਕੋਲੋਂ ਵਿਦਾ ਲਵਾਂਗਾ, ਕਿਉਂਕਿ ਮੇਰਾ ਹੁਣ ਹੌਸਲਾ ਜਿਹੜਾ ਨਾ ਉਹ ਜਵਾਬ ਦਿੰਦਾ ਜਾ ਰਿਹਾ। ਇਹਨਾਂ ਜਵਾਨ ਗੱਭਰੂਆਂ ਦੀਆਂ ਤਸਵੀਰਾਂ ਦੇਖ ਕੇ, ਇਹਨਾਂ ਦੀਆਂ ਸ਼ਹਾਦਤਾਂ ਦੇਖ ਕੇ, ਇਹਨਾਂ ਦਾ ਸੰਘਰਸ਼ ਦੇਖ ਕੇ। ਸੁਖਦੇਵ ਸਿੰਘ ਜਨਾਬ ਵੀਰੋਵਾਲ ਤੋਂ, ਸੁਖਦੇਵ ਸਿੰਘ ਵੀਰੋਵਾਲ ਤੋਂ 25-30 ਸਾਲ ਦਾ ਮੁੰਡਾ ਹੈ, ਠੀਕ ਹੈ, 10 ਅਗਸਤ ਨੂੰ 1993 ਨੂੰ ਜਨਾਬ ਇਹਨਾਂ ਨੂੰ ਚੁੱਕ ਕੇ ਉਹਦੇ ਨਾਲ ਵੀ ਉਹੀ ਸਲੂਕ ਕੀਤਾ, ਬਾਡੀ ਨਹੀਂ ਦਿੱਤੀ। ਆਖਰੀ ਗੱਭਰੂ ਨੂੰ ਮੈਂ ਸਲੂਟ ਪੇਸ਼ ਕਰਨਾ ਚਾਹ ਰਿਹਾ, ਇਹਨਾਂ ਸਭ ਨੂੰ ਸਲੂਟ ਮੇਰਾ। ਗੁਰਮੀਤ ਸਿੰਘ ਜਨਾਬ ਮਹਿਤਾ ਤੋਂ, ਮਹਿਤਾ ਤੋਂ ਗੁਰਮੀਤ ਸਿੰਘ, 12 ਅਗਸਤ 1987 ਜਲੰਧਰ ਦੇ ਕੋਲੋਂ ਜਨਾਬ ਇਹਨਾਂ ਨੂੰ ਚੁੱਕਿਆ ਤੇ ਉਸ ਤੋਂ ਬਾਅਦ ਅਗਵਾ ਕੀਤਾ, ਸ਼ਹੀਦ ਕੀਤਾ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਡੈੱਡ ਬਾਡੀ ਹੈ, ਜਿਹੜਾ ਜਿਸਮ ਹੈ, ਲਾਸ਼ ਜਿਹਨੂੰ ਅਸੀਂ ਕਹਿੰਦੇ, ਉਹ ਵਾਪਸ ਨਹੀਂ ਕੀਤੀ ਖਾਨਦਾਨ ਨੂੰ, ਤਾਂ ਕਿ ਕਿਤੇ ਉਹ ਕਮ ਸੇ ਕਮ ਹੌਸਲੇ 'ਚ ਨਾ ਆ ਜਾਣ, ਉਹ ਕਿਤੇ ਸਕੂਨ 'ਚ ਨਾ ਆ ਜਾਣ ਇਹਦਾ ਅੰਤਮ ਸੰਸਕਾਰ ਕਰਕੇ।
ਇਹ ਸੀ ਮੈਂ ਕਿ ਅੱਜ ਸਿਰਫ ਅੱਜ ਦੀ ਗੱਲਬਾਤ ਦਾ ਸਿਰਫ ਇਹ ਮਕਸਦ ਸੀ ਕਿ ਕਮ ਸੇ ਕਮ Khalistan ਰੈਫਰੈਂਡਮ ਤੋਂ ਪਹਿਲੇ ਉਹਨਾਂ ਸ਼ਹੀਦਾਂ ਨੂੰ ਮੈਂ ਸਲੂਟ ਪੇਸ਼ ਕਰੀਏ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਸੰਘਰਸ਼ ਵਿੱਚ ਜਿਹੜਾ ਆਪਣੀ ਜਾਨ ਦਿੱਤੀ ਤੇ Khalistan ਦੀਆਂ ਨੀਹਾਂ ਪੱਕੀਆਂ ਕੀਤੀਆਂ। ਮੈਨੂੰ ਇਜਾਜ਼ਤ ਦਿਓ, ਕੱਲ ਰੈਫਰੈਂਡਮ ਦਾ ਦਿਹਾੜਾ ਹੈ, ਖੂਬ ਵੋਟਾਂ ਪਾਓ। ਰੈਫਰੈਂਡਮ ਕੋ ਵਾਸ਼ਿੰਗਟਨ ਦੇ ਵਿੱਚ ਸਾਡੀ ਵਿਵਸਥਾ ਬਣੀ ਹੋਈ ਹੈ, ਸਭ ਲੋਕ ਸਿੰਘ ਪਹੁੰਚਣ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਰੈਫਰੈਂਡਮ ਦੀਆਂ ਤੁਹਾਨੂੰ ਝਲਕੀਆਂ ਦਿਖਾਈਏ ਜਾਂ ਲਾਈਵ ਕਮ ਸੇ ਕਮ ਉੱਥੋਂ ਦਿਖਾਈਏ ਕਿ ਹੋ ਕੀ ਰਿਹਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।